ਜਰੀ ਤੇ ਸਿਤਾਰੇ ਨਾਲ ਇਹ ਫਲਾਵਰ ਆ ਜਿਹੜੇ ਬਣੇ ਹੋਏ ਆ। ਨੈਕ ਡਿਜ਼ਾਈਨ ਆ ਆਪਣਾ। ਦੋ ਫਲਾਵਰ ਮੈਂ ਬਣਾ ਲਏ ਤੇ ਇੱਕ ਫਲਾਵਰ ਆ ਜਿਹੜਾ ਆਪਾਂ ਬਣਾਵਾਂਗੇ। ਦੋ ਕਲਰ ਆ ਜਿਹੜੇ ਇਹਦੇ ਲਈ ਆਪਾਂ ਜਰੀ ਦੇ ਲਏ ਆ, ਤੀਜਾ ਕਲਰ ਆ ਜਿਹੜਾ ਉਹ ਆਪਾਂ ਸਿਤਾਰੀ ਲਗਾਉਣ ਲਈ ਲਿਆ ਤੇ ਮੈਟ ਜਿਹੜੀ ਗੋਲਡਨ ਕਲਰ ਦੀ ਆਪਾਂ ਸਿਤਾਰੀ ਹੈ ਜਿਹੜੀ ਯੂਜ਼ ਕੀਤੀ ਹੈ। ਲੌਂਗ 24 ਨੰਬਰ ਇਹ ਆਰੀ ਹੈਗੀ ਆ। ਦੋ ਨੰਬਰ ਹੁੰਦੇ ਆ ਜੀ, 14 ਤੇ 24। ਇਹ ਲੌਂਗ ਆਰੀ ਹੈ, ਇਹ 24 ਨੰਬਰ ਹੈ। ਤੇ ਇਹ ਫਲਾਵਰ ਆ ਜਿਹੜਾ ਮੈਂ ਤੁਹਾਨੂੰ ਅੱਜ ਭਰਨਾ ਸਿਖਾਵਾਂਗੀ। ਤੁਸੀਂ ਵੀ ਇਹ ਡਿਜ਼ਾਈਨ ਆ ਜਿਹੜਾ ਆਪਦਾ ਤਿਆਰ ਕਰ ਸਕਦੇ ਆ। ਬਹੁਤ ਸੌਖਾ ਇਹਦਾ ਟਰੇਸ ਆ। ਫੋਲੋ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਭ ਤੋਂ ਪਹਿਲਾਂ ਆਪਾਂ ਪੱਤੀਆਂ ਨੂੰ ਬਣਾਉਣਾ ਤੇ ਭਰਨਾ। ਪੱਤੀ ਹੈ ਜਿਹੜੀ ਉਹ ਆਪਾਂ ਜਰੀ ਨਾਲ ਤੇ ਚੇਨ ਦੇ ਨਾਲ ਭਰਾਂਗੇ। ਇਹਦੀ ਫੁੱਲ ਜਿਹੜੀ ਵੀਡੀਓ ਵੀ ਆਪਾਂ ਚੇਨ ਨਾਲ ਕਿਵੇਂ ਭਰਨਾ ਹੁੰਦਾ ਤੇ ਉਹਦੀ ਡਿਟੇਲ ਆ ਜਿਹੜੀ ਉਹ ਪਹਿਲਾਂ ਵੀ ਮੈਂ ਕਿਸੇ ਵੀਡੀਓ ਦੇ ਵਿੱਚ ਦੱਸੀ ਹੋਈ ਆ। ਤੁਸੀਂ ਜਾ ਸਕਦੇ ਆ Veerpal Kaur Sekhon YouTube ਦੇ ਵਿੱਚ ਪਲੇਲਿਸਟ ਬਣੀ ਹੋਈ ਹੈ। ਪਲੇਲਿਸਟ ਦੇ ਵਿੱਚ ਸਾਰੀਆਂ ਵੀਡੀਓਜ਼ ਆ ਜਿਹੜੀਆਂ ਤੁਸੀਂ ਉਹ ਦੇਖ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਚੇਨ ਬਣਾਉਣੀ ਸ਼ੁਰੂ ਕਰਤੀ। ਚੇਨ ਆ ਜਿਹੜੀ ਉਹ ਤੁਸੀਂ ਜਿਹੜੀਆਂ ਵੀ ਭੈਣਾਂ ਨਵੀਆਂ ਜੁੜੀਆਂ, ਉਹ ਪਹਿਲੇ ਲੈਸਨ 'ਚ ਹੀ ਆਪਾਂ ਚੇਨ ਬਣਾਉਣੀ ਦੱਸੀ ਹੋਈ ਹੈ। ਤੁਸੀਂ ਵੀ ਇਹ ਜਿਹੜੀ ਸਿੱਖ ਸਕਦੇ ਆ। ਜਦੋਂ ਤੁਹਾਨੂੰ ਚੇਨ ਬਣਾਉਣੀ ਆ ਗਈ ਤੇ ਫਿਰ ਤੁਸੀਂ ਕੋਈ ਵੀ ਸਿੱਪੀ ਸਿਤਾਰਾ ਜਿਹੜਾ ਉਹ ਲਗਾ ਸਕਦੇ ਆ। ਤੇ ਇੱਦਾਂ ਆਪਾਂ ਪੱਤੀ ਹੈ ਜਿਹੜੀ ਆਪਣੇ ਕੋਲ ਪਹਿਲਾਂ ਹੀ ਜਿਹੜਾ ਟਰੇਸ ਕੀਤਾ ਹੋਇਆ, ਉਹਦੇ ਮਤਲਬ ਉੱਪਰ ਉੱਪਰ ਦੀ ਆਪਾਂ ਬਸ ਇਹ ਚੇਨ ਆ ਜਿਹੜੀ ਬਣਾਉਂਦੇ ਆਉਣਾ। ਇੱਕ ਸਾਈਡ ਨੂੰ ਆਪਾਂ ਜਾਣਾ ਤੇ ਦੂਜੀ ਸਾਈਡ ਨੂੰ ਆਪਾਂ ਵਾਪਿਸ ਆਉਣਾ। ਇਹਦੇ ਵਿੱਚ ਇੱਦਾਂ ਨਹੀਂ ਹੁੰਦਾ ਵੀ ਤੁਸੀਂ ਚੇਨ ਦਾ ਫੇਸ ਆ ਜਿਹੜਾ ਉਹ ਕਿੱਧਰ ਨੂੰ ਕਰਨਾ, ਮਤਲਬ ਜਿੱਧਰ ਨੂੰ ਮਰਜ਼ੀ ਤੁਸੀਂ ਕਰ ਸਕਦੇ ਹੁੰਦੇ ਆ। ਜਦੋਂ ਪੱਤੀ ਜਾਂ ਫਲਾਵਰ ਭਰ ਜਾਂਦਾ ਤਾਂ ਫਿਰ ਕੋਈ ਦਿੱਕਤ ਨਹੀਂ ਆਉਂਦੀ, ਉਹ ਭਰਿਆ ਹੋਇਆ ਸਾਰਾ ਇੱਕੋ ਜਿਹਾ ਹੀ ਸੇਮ ਹੋ ਜਾਂਦਾ। ਹੁਣ ਇੱਕ ਸਾਈਡ ਆਪਾਂ ਗਏ ਹਾਂ ਤੇ ਬਿਲਕੁਲ ਨਾਲ ਨਾਲ ਦੀ ਆਪਾਂ ਆਉਣਾ ਹੁੰਦਾ, ਮੀਨਜ਼ ਭੋਰਾ ਵੀ ਸਪੇਸ ਨਾ ਰਵੇ। ਜਿੱਥੇ ਤੁਸੀਂ ਸਪੇਸ ਛੱਡੋਗੇ ਤਾਂ ਉੱਥੇ ਉਹ ਖਾਲੀ ਖਾਲੀ ਤੇ ਵਾਈਟ ਵਾਈਟ ਆ ਜਿਹੜਾ ਉਹ ਦਿਖੇਗਾ। ਇਸ ਲਈ ਬਿਲਕੁਲ ਨਾਲ ਨਾਲ ਆ ਜਿਹੜੀ ਤੁਸੀਂ ਆਰੀ ਬਿਲਕੁਲ ਕੰਨੀ ਕੰਨੀ ਤੋਂ ਤੁਸੀਂ ਲੈ ਕੇ ਆਉਣੀ ਹੈ। ਜਿੱਥੇ ਪਹਿਲਾਂ ਵਾਲੀ ਚੇਨ ਆ, ਉਹ ਚੇਨ ਦੇ ਬਿਲਕੁਲ ਨਾਲ ਨਾਲ ਹੀ ਤੁਸੀਂ ਇਹ ਜਿਹੜਾ ਧਾਗਾ ਲਿਆਉਣਾ। ਤੇ ਇੱਦਾਂ ਜਿਵੇਂ ਲਾਸਟ 'ਤੇ ਲੌਕ ਕਰਨਾ ਹੁੰਦਾ ਵੀ ਪੱਤੀ ਨੂੰ ਸ਼ੇਪ ਦੇਣੀ ਹੁੰਦੀ ਹੈ, ਸ਼ੇਪ ਵੀ ਦੇਣੀ ਹੈਗੀ ਆ। ਮੇਰਾ ਕੱਪੜਾ ਨਾ ਇਹ ਥੋੜ੍ਹਾ ਢਿੱਲਾ ਹੋ ਗਿਆ ਸੀ, ਉਹਨੂੰ ਬਸ ਮੈਂ ਉਤਾਰਨਾ ਹੀ ਸੀਗਾ। ਮੈਂ ਕਿਹਾ ਚਲੋ ਵੀਡੀਓ ਪਹਿਲਾਂ ਮੈਂ ਬਣਾ ਦਾਂ। ਇੱਕ ਫਲਾਵਰ ਰੱਖ ਲਿਆ ਸੀਗਾ ਮੈਂ ਤੁਹਾਨੂੰ ਸਿਖਾਉਣ ਵਾਸਤੇ। ਤੇ ਬਹੁਤ ਇਹ ਹਲਕਾ ਜਿਹਾ ਸੋਹਣਾ ਤੇ ਸੌਖਾ ਡਿਜ਼ਾਈਨ ਆ। ਤੁਸੀਂ ਵੀ ਜਿਹੜਾ ਇਹਨੂੰ ਟਰਾਈ ਕਰ ਸਕਦੇ ਆ। ਇੱਕ ਇੱਕ ਫਲਾਵਰ ਆ ਜਿਹੜਾ ਇਹ ਤੁਸੀਂ ਬਾਂਹ 'ਤੇ ਬਣਾ ਸਕਦੇ ਆ ਨਾ। ਤੇ ਇਹ ਨੈਕ 'ਤੇ ਮੈਂ ਜਿਹੜਾ ਬਣਾਇਆ ਹੈਗਾ, ਗਲਾ ਆਪਾਂ ਵੈਸੇ ਲਗਾ ਕੇ ਸੁਰਾਹੀ ਮੋਤੀ ਉੱਦਾਂ ਬਣਾ ਲਿਆ ਹੈਗਾ ਤੇ ਫਲਾਵਰਸ ਹੈਗੇ ਆ। ਇਹ ਇੱਧਰਲਾ ਫਲਾਵਰ ਫੈਲਿਆ ਜਿਹਾ ਤਾਂ ਲੱਗਦਾ ਕਿਉਂਕਿ ਕੱਪੜਾ ਉੱਧਰੋਂ ਢਿੱਲਾ, ਜਦੋਂ ਕੱਸ ਦਾਂਗੇ ਤਾਂ ਤਿੰਨੋਂ ਫਲਾਵਰ ਆ ਜਿਹੜੇ ਉਹ ਸੇਮ ਹੋ ਜਾਣਗੇ। ਇੱਕ ਪੱਤੀ ਆ, ਹੁਣ ਦੂਜੀ ਪੱਤੀ ਆ ਜਿਹੜੀ ਉਵੇਂ ਹੀ ਆਪਾਂ ਇਹਨੂੰ ਭਰਨਾ, ਚੇਨ ਬਣਾ ਕੇ ਸ਼ੁਰੂ ਕਰ ਦੇਣਾ। ਥੋੜ੍ਹਾ ਜਿਹਾ ਮਤਲਬ ਸਪੇਸ ਰੱਖਣੀ ਹੁੰਦੀ। ਜੇ ਤੁਹਾਨੂੰ ਲੱਗੇ ਵੀ ਆਪਣੇ ਟਰੇਸ ਦੇ ਵਿੱਚ ਕੋਈ ਪੱਤੀ ਹੈ ਜਿਹੜੀ ਉਹ ਵੱਧ ਘੱਟ ਹੋ ਗਈ ਹੈ, ਤਾਂ ਉਹਨੂੰ ਜਦੋਂ ਆਪਾਂ ਕਢਾਈ ਕਰਦੇ ਹੁੰਦੇ ਹਾਂ ਉਦੋਂ ਆਪਾਂ ਉਹਨੂੰ ਸਹੀ ਕਰ ਲੈਣਾ ਹੁੰਦਾ। ਬਾਕੀ ਜਿਹੜੀ ਵੀ ਕਿਸੇ ਭੈਣ ਨੂੰ ਅੱਡਾ ਚਾਹੀਦਾ ਆਰੀ ਵਾਲਾ, ਆਰੀ ਹੈਂਡ ਵਰਕ ਵਾਲਾ, ਜਾਂ ਕੋਈ ਸਮਾਨ ਦੀ ਕਿੱਟ ਚਾਹੀਦੀ ਹੈ ਸਾਰੇ ਸਮਾਨ ਦੀ, ਤਾਂ ਉਹ ਵੀ ਜਿਹੜਾ ਤੁਸੀਂ ਦਿੱਤੇ ਹੋਏ ਨੰਬਰ 'ਤੇ ਕਾਲ ਕਰਕੇ ਉਹ ਸਾਰੀ ਕਿੱਟ ਜੇ ਤੁਸੀਂ, ਬੱਚੇ ਦੇਖ ਲਓ ਕਿਵੇਂ ਤੰਗ ਕਰਦੇ, ਮੇਰਾ ਬੱਚਾ ਟਿਊਸ਼ਨ ਤੋਂ ਆ ਗਿਆ ਤੇ ਆਉਣ ਸਾਰ ਬਸ ਅੱਡਾ ਹੀ ਚੱਕ ਕੇ ਤਾਂਹ ਨੂੰ ਖਿੱਚਣ ਲੱਗਦਾ। ਇਹ ਇੱਦਾਂ ਜਦੋਂ ਕੰਮ ਕਰਦੇ ਆ ਨਾ ਤਾਂ ਬੱਚੇ ਬਹੁਤ ਪਰੇਸ਼ਾਨ ਕਰਦੇ ਆ। ਉਹਨੂੰ ਮੈਂ ਦੱਸਿਆ, ਮੈਂ ਕਿਹਾ ਤੈਨੂੰ ਵੀਡੀਓ 'ਚ ਦਿਖਾਵਾਂਗੇ ਅਸੀਂ। ਇਹ ਦੇਖੋ ਜੀ, ਪੱਤੀਆਂ ਆਪਣੀਆਂ ਭਰ ਗਈਆਂ ਦੋਵੇਂ ਤੇ ਹੁਣ ਆ ਜਿਹੜਾ ਫਲਾਵਰ ਹੈ, ਇਹਦੇ ਲਈ ਆਪਾਂ ਇਹ ਪਿੰਕ ਜਿਹਾ ਸ਼ੇਡ ਆ ਜਿਹੜਾ ਯੂਜ਼ ਕਰ ਰਹੇ ਹਾਂ। ਇੱਦਾਂ ਇਹਨੂੰ ਉਲੀਕ ਕੇ ਤੇ ਵਿੱਚ ਆਪਾਂ ਲਾਈਨਿੰਗ ਲਗਾਉਣੀ ਆ ਉੱਦਾਂ ਹੀ ਬਸ ਜਰੀ ਦੇ ਨਾਲ ਹੀ। ਇਹ ਮੀਨਸ ਜਦੋਂ ਤਿਆਰ ਹੋ ਜਾਂਦੀ ਹੈ ਨਾ ਚੀਜ਼, ਉਦੋਂ ਸੋਹਣੀ ਲੱਗਦੀ ਹੈਗੀ। ਇਹ ਜਦੋਂ ਆਪਾਂ ਅੱਡੇ ਤੋਂ ਉਤਾਰ ਲਾਂਗੇ, ਉਦੋਂ ਵੀ ਤੁਹਾਨੂੰ ਮੈਂ ਦਿਖਾਉਂਗੀ ਸਾਰਾ ਡਿਜ਼ਾਈਨ ਬਣਿਆ ਤੇ ਇਹ ਬਹੁਤ ਹੀ ਆਪਣਾ ਸੋਹਣਾ ਤੇ ਸਹੀ ਸਹੀ ਲੱਗੂਗਾ। ਅੱਡੇ 'ਤੇ ਕਈ ਵਾਰੀ ਜਦੋਂ ਲਾਉਣੇ ਹੁੰਦੇ ਆ ਤੇ ਆਪਾਂ ਕੱਪੜਾ ਆਪਣਾ ਥੋੜ੍ਹਾ ਬਹੁਤਾ ਟੇਢਾ ਟੂਢਾ ਹੋ ਜਾਂਦਾ ਹੁੰਦਾ, ਪਰ ਆਪਾਂ ਜਿਹੜਾ ਉਲੀਕਿਆ ਤੇ ਟਰੇਸ ਕੀਤਾ ਹੁੰਦਾ ਉਹਦੇ ਅਕੋਰਡਿੰਗ ਹੀ ਚੱਲਣਾ ਹੁੰਦਾ, ਉਹਦੇ 'ਤੇ ਆਪਾਂ ਸੇਮ ਸੇਮ ਆ ਜਿਹੜਾ ਬਣਾਉਣਾ ਹੁੰਦਾ। ਇਹ ਬਿਲਕੁਲ ਪੱਤੀਆਂ ਦੇ ਜੜ ਦੇ ਵਿੱਚੋਂ ਆਪਾਂ ਜਿਹੜਾ ਇਹ ਸਟਾਰਟ ਕਰਨਾ ਤੇ ਇੱਦਾਂ ਬਸ ਚੇਨ ਆ ਜਿਹੜੀ ਬਣਾਉਂਦੇ ਆਉਣਾ, ਇਹਨੂੰ ਉਲੀਕਦੇ ਆਉਣਾ ਜਿੱਥੇ ਜਿੱਥੇ ਆਪਣਾ ਟਰੇਸ ਕੀਤਾ ਹੋਇਆ। ਇੱਥੋਂ ਜਿੱਥੋਂ ਤੁਸੀਂ ਇਹਨੂੰ ਕੱਟ ਪਾਉਣਾ ਹੁੰਦਾ ਨਾ, ਤਾਂ ਉੱਥੇ ਇੱਦਾਂ ਖਿੱਚ ਕੇ ਇੱਕ ਵਾਰੀ ਲੌਕ ਕਰ ਲਿਆ ਕਰੋ, ਜਿਵੇਂ ਧਾਗਾ ਖਿੱਚ ਕੇ। ਮੀਨਸ ਉੱਥੋਂ ਆਪਾਂ ਜਦੋਂ ਦੂਜੀ ਸਾਈਡ ਨੂੰ ਮੋੜਨਾ ਹੈਗਾ ਧਾਗਾ, ਤਾਂ ਥੋੜ੍ਹਾ ਜਿਹਾ ਇੱਦਾਂ ਕੁੰਡੀ ਜਿਹੀ ਆਪਣੀ ਅਲੱਗ ਜਿਹੀ ਨਾ ਦਿਖੇ, ਇੱਦਾਂ ਇਹ ਲੌਕ ਕਰ ਦੇਣਾ, ਜਿਵੇਂ ਆਪਾਂ ਗੰਢ ਦਿੰਦੇ ਹੁੰਦੇ ਹਾਂ ਉਸ ਤਰ੍ਹਾਂ। ਬਸ ਗੰਢ ਨਹੀਂ ਲਗਾਉਣੀ, ਬਸ ਇੱਕ ਵਾਰੀ ਧਾਗਾ ਲੌਕ ਕਰਕੇ ਫਿਰ ਚਲਾਉਣਾ। ਫਿਰ ਤੁਹਾਡੀ ਜਿਹੜੀ ਪ੍ਰੋਪਰ ਆ ਉਹ ਫਲਾਵਰ ਦੀ ਜਿਹੜੀ ਤੁਹਾਡੀ ਸ਼ੇਪ ਬਣੇਗੀ, ਮੀਨਸ ਕੋਈ ਦਿੱਕਤ ਨਹੀਂ ਆਏਗੀ। ਇਹ ਫਰੇਮ ਥੋੜ੍ਹਾ ਢਿੱਲਾ ਸੀਗਾ, ਮੈਨੂੰ ਦਿੱਕਤ ਆ ਰਹੀ ਸੀ ਥੋੜ੍ਹੀ ਜਿਹੀ। ਤੇ ਜੇ ਇਹ ਜਿਹੜਾ ਫਰੇਮ ਹੈਗਾ, ਇਹ ਤੁਸੀਂ 14 ਨੰਬਰ ਜਿਹੜਾ ਇਹ ਡਿਜ਼ਾਈਨ ਆ 14 ਨੰਬਰ ਫਰੇਮ 'ਤੇ ਵੀ ਕਰ ਸਕਦੇ ਆ। ਮੀਨਸ ਇਹਦੇ ਲਈ ਅੱਡੇ ਦੀ ਜ਼ਰੂਰਤ ਨਹੀਂ ਹੈਗੀ, ਬਸ ਤੁਸੀਂ ਥੋੜ੍ਹੀ ਜਿਹੀ ਸਪੇਸ ਰੱਖ ਲਿਓ। ਨੈਕ ਨੂੰ ਤੁਸੀਂ ਅਲੱਗ ਕਰ ਸਕਦੇ ਆ ਤੇ ਫਲਾਵਰ ਨੂੰ ਅਲੱਗ ਜਿਹੜਾ ਵਰਕ ਕੀਤਾ ਜਾ ਸਕਦਾ, ਫਰੇਮ 'ਤੇ ਹੋ ਜਾਏਗਾ, ਇਹਦੇ ਵਿੱਚ ਕੋਈ ਜਿਹੜੀ ਦਿੱਕਤ ਨਹੀਂ ਹੈਗੀ। ਇੱਦਾਂ ਦੇਖੋ, ਜਿੱਥੋਂ ਵੀ ਆਪਾਂ ਕੋਰਨਰ ਬਣਾਉਣਾ ਹੁੰਦਾ, ਉੱਥੋਂ ਇੱਦਾਂ ਇੱਕ ਵਾਰੀ ਧਾਗਾ ਖਿੱਚ ਕੇ ਇੱਦਾਂ ਲੌਕ ਕਰ ਦੇਣਾ ਹੁੰਦਾ, ਤਾਂ ਕਿ ਜਿਹੜੀ ਆਪਣੀ ਸ਼ੇਪ ਹੈਗੀ ਆ ਉਹ ਬਿਲਕੁਲ ਸਹੀ ਆਵੇ। ਬਾਕੀ ਮੈਂ Veerpal Kaur Sekhon, ਤੁਸੀਂ ਜੁੜੇ ਆ ਸਾਡੇ YouTube ਦੇ ਨਾਲ, Instagram, Facebook ਤੋਂ ਜਿੱਥੋਂ ਵੀ ਤੁਸੀਂ ਦੇਖ ਰਹੇ ਆ। ਤੇ ਜੇ ਤੁਹਾਨੂੰ ਬਾਕੀ ਦੀਆਂ ਹੋਰ ਆਰੀ ਹੈਂਡ ਵਰਕ ਦੀਆਂ ਵੀਡੀਓ ਚਾਹੀਦੀਆਂ ਤਾਂ ਤੁਸੀਂ ਪਲੇਲਿਸਟ YouTube Veerpal Kaur Sekhon English ਦੇ ਵਿੱਚ ਸਰਚ ਕਰਨਾ ਤੇ ਤੁਹਾਨੂੰ ਸਾਰੀਆਂ ਵੀਡੀਓ ਜਿਹੜੀਆਂ ਉਹ ਮਿਲ ਜਾਣਗੀਆਂ, ਜ਼ੀਰੋ ਤੋਂ ਲੈ ਕੇ ਜਿੱਥੋਂ ਤੁਸੀਂ ਆਰੀ ਚਲਾਉਣੀ ਸਿੱਖਣੀ ਹੈ, ਫਸਟ ਲੈਸਨ ਤੋਂ ਲੈ ਕੇ ਸਾਰੀਆਂ ਵੀਡੀਓਜ਼ ਆ ਜਿਹੜੀਆਂ ਤੁਸੀਂ ਦੇਖ ਸਕਦੇ ਆ। ਹੁਣ ਇਹ ਫਲਾਵਰ ਜੀ ਆਪਣਾ ਉਲੀਕਿਆ ਗਿਆ। ਹੁਣ ਆਪਾਂ ਇਹਦੇ ਵਿੱਚ ਪੱਤੀ ਸ਼ੇਪ ਇੱਦਾਂ ਮੀਨਸ ਦੋ ਚਾਰ ਤੋਂ ਪੰਜ ਆ ਜਿਹੜੀਆਂ ਇੱਦਾਂ ਡੰਡੀਆਂ ਲਗਾਉਣੀਆਂ। ਇਹਨੂੰ ਤੁਸੀਂ ਭਰ ਕੇ ਵੀ ਬਣਾ ਸਕਦੇ ਹੋ, ਫਲਾਵਰ ਨੂੰ ਤੁਸੀਂ ਭਰਨਾ ਚਾਹੋ। ਮੇਰਾ ਡਿਜ਼ਾਈਨ ਥੋੜ੍ਹਾ ਜਿਹਾ ਹਲਕਾ ਮੈਂ ਰੱਖਿਆ, ਤਾਂ ਕਰਕੇ ਮੈਂ ਇਹਨੂੰ ਨਹੀਂ ਭਰਿਆ, ਮੈਂ ਸਿਰਫ ਪੱਤੀਆਂ ਹੀ ਭਰੀਆਂ ਹੈਗੀਆਂ। ਜੇ ਆਪਾਂ ਸਾਰਾ ਭਰਨਾ ਹੋਵੇ ਤਾਂ ਬਸ ਆਪਾਂ ਸਾਰਾ ਵੀ ਭਰ ਸਕਦੇ ਹਾਂ, ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਆਪਾਂ ਨੂੰ ਹੁੰਦੀ। ਇਸ ਤਰ੍ਹਾਂ ਮੈਂ ਸਿਰਫ ਇਹਦੇ ਵਿੱਚ ਡੰਡੀਆਂ ਹੀ ਲਗਾਈਆਂ। ਇਹ ਦੇਖੋ, ਚਾਰ ਤੋਂ ਪੰਜ ਆ ਜਿਹੜੀਆਂ ਆਪਾਂ ਲਗਾ ਦਾਂਗੇ। ਬਸ ਇਹਨੂੰ ਲੌਕ ਕਰਦੇ ਰਹਿਣਾ।
ਜੇ ਤੁਸੀਂ ਉੱਥੋਂ ਧਾਗਾ ਮੋੜ ਸਕਦੇ ਆ ਤਾਂ ਉੱਥੋਂ, ਨਹੀਂ ਇਹਨੂੰ ਤੁਸੀਂ ਬਸ ਇੱਦਾਂ ਲੌਕ ਕਰਕੇ ਫਿਰ ਜਿਹੜੀ ਹੈਗੀ ਆ ਅਗਲੀ ਪੱਤੀ ਹੈ ਉਹ ਤੁਸੀਂ ਇਹ ਜਿਹੜੀ ਸ਼ੁਰੂ ਕਰ ਲੈਣੀ ਆ। ਪੰਜ ਇਹ ਲੱਗਣਗੀਆਂ। ਜਦੋਂ ਇਹ ਤਿਆਰ ਹੋ ਜਾਂਦਾ, ਮੀਨਸ ਕੋਈ ਵੀ ਚੀਜ਼ ਪਹਿਲਾਂ ਆਪਾਂ ਨੂੰ ਨਹੀਂ ਇੱਦਾਂ ਲੱਗ ਰਹੀ ਹੁੰਦੀ, ਜਦੋਂ ਡਿਜ਼ਾਈਨ ਤਿਆਰ ਹੋ ਜਾਂਦਾ ਉਦੋਂ ਬਹੁਤ ਵਧੀਆ ਲੱਗਦਾ। ਦੋ ਉੱਧਰ ਮਤਲਬ ਲਾਈਨਸ ਲਗਾ ਲੈਣੀਆਂ, ਇੱਦਾਂ ਆਪਣਾ ਫਲਾਵਰ ਆ ਜਿਹੜਾ ਕੰਪਲੀਟ ਹੋ ਜਾਊਗਾ। ਹੁਣ ਆਪਾਂ ਇਹ ਜਰੀ ਦੇ ਨਾਲ ਆ ਜਿਹੜੀ ਇਹ ਗੋਲਡਨ ਸਤਾਰੀ ਆ, ਮੈਟ ਗੋਲਡਨ ਸਤਾਰੀ, ਉਹਨੂੰ ਆਪਾਂ ਸਾਈਡਾਂ 'ਤੇ ਫਲਾਵਰਸ ਇੱਦਾਂ ਲਗਾਉਣਾ ਹੈਗਾ। ਇਹ ਵੀ ਹੁਣ ਜਿਵੇਂ ਦੇਖੋ ਆਪਣਾ ਫਲਾਵਰ ਇਹ ਰੋਜ਼ ਦੀ ਤਰ੍ਹਾਂ ਇੱਦਾਂ ਬਣਿਆ ਹੋਇਆ ਅਤੇ ਇਹਨੂੰ ਵੀ ਸ਼ੇਪ ਦਿੰਦੇ ਹੋਏ ਸਤਾਰੀ ਹੈ ਜਿਹੜੀ ਉਹ ਲਗਾਉਣੀ ਹੁੰਦੀ। ਇੱਦਾਂ ਨਹੀਂ ਆਪਾਂ ਵੀ ਸਿੱਧੀ ਲਾਈਨ ਦੇ ਵਿੱਚ ਸ਼ੁਰੂ ਕਰਤੀ ਹੈ ਨਾ ਅਤੇ ਸਿੱਧੀ ਲਾਈਨ ਦੇ ਵਿੱਚ ਹੀ ਤੁਸੀਂ ਲਗਾਉਂਦੇ ਗਏ। ਬਸ ਇਹ ਲੌਕ ਕਰ ਕਰਕੇ ਮੀਨਸ ਥੋੜ੍ਹਾ ਜਿਹਾ ਆਪਾਂ ਕੱਟ ਪਾਉਣਾ ਹੁੰਦਾ, ਮੀਨਸ ਲੱਗੇ ਵੀ ਇੱਥੋਂ ਫਲਾਵਰ ਆ ਜਿਹੜਾ ਉਹ ਸ਼ੇਪ ਦੇ ਵਿੱਚ ਆਇਆ। ਜਿਵੇਂ ਦੂਜੇ ਫਲਾਵਰ ਬਣੇ ਹੋਏ ਸ਼ੇਪ ਦਿਖਦੀ ਹੈ ਨਾ ਵੀ ਇੱਥੋਂ ਕੱਟ ਲੱਗਿਆ ਹੋਇਆ, ਤਾਂ ਇਹ ਬੇਸ਼ੱਕ ਤੁਸੀਂ ਗੰਢ ਦੇ ਕੇ ਇਹਨੂੰ ਚੇਂਜ ਕਰੋ ਇੱਦਾਂ, ਬੇਸ਼ੱਕ ਤੁਸੀਂ ਲੌਕ ਕਰਕੇ ਕਰੋ, ਪਰ ਤੁਹਾਡਾ ਇਹ ਕੱਟ ਆ ਜਿਹੜਾ ਉਹ ਲੱਗਣਾ ਚਾਹੀਦਾ ਹੁੰਦਾ, ਦਿਖਣਾ ਚਾਹੀਦਾ ਹੁੰਦਾ ਵੀ ਆਪਾਂ ਇੱਦਾਂ ਕੱਟ ਬਣਾਇਆ ਹੈਗਾ। ਇਹ ਦੇਖੋ 1 ਬਾਏ 1 ਆ ਜਿਹੜੀ, ਇੱਦਾਂ ਹੀ ਤੁਸੀਂ ਸਤਾਰੀ ਹੈ ਜਿਹੜੀ ਉਹ ਲਗਾਉਂਦੇ ਜਾਣਾ। ਇਹ ਦੇਖੋ ਇੱਕ ਹੋਰ ਜਿਵੇਂ ਇੱਦਾਂ ਮੈਂ ਲਗਾਉਣੀ ਹੈ, ਕੱਟ ਤੁਹਾਨੂੰ ਮੈਂ ਬਣਾ ਕੇ ਦਿਖਾਉਣੀ ਹੈ। ਬਸ ਲੌਕ ਕਰ ਦਿਓ, ਬੇਸ਼ੱਕ ਤੁਸੀਂ ਇੱਕ ਗੰਢ ਦੇ ਕੇ ਮੀਨਸ ਦੁਬਾਰਾ ਸ਼ੁਰੂ ਕਰ ਦਿਓ, ਪਰ ਉੱਦਾਂ ਮਤਲਬ ਗੁਲਾਈ ਹੈ ਜਿਹੜੀ ਉਹ ਬਣਨੀ ਚਾਹੀਦੀ ਹੈ। ਇਹਨੂੰ ਆਪਾਂ ਦੁਪੱਟੇ ਦੇ ਉੱਪਰ ਵੀ ਬਣਾਉਣਾ ਜੀ, ਦੁਪੱਟੇ 'ਤੇ ਆਪਾਂ ਨਾਮ ਲਿਖਾਂਗੇ ਅਤੇ ਉਹਦੀ ਵੀਡੀਓ ਜਿਹੜੀ ਉਹ ਵੀ ਆਪਾਂ ਅੱਗੇ ਜਿਹੜੀ ਲੈ ਕੇ ਆਵਾਂਗੇ। ਜਿਵੇਂ ਹੁਣ ਇਹ ਆਪਾਂ ਇਹ ਫਲਾਵਰ ਨੂੰ ਸਾਈਡਾਂ 'ਤੇ ਕੱਟ ਦਾਣਾ ਅਤੇ ਮੋਤੀ ਲਗਾਇਆ ਹੈ ਨਾ, ਉਹ ਉਸ ਨੂੰ ਵੀ ਗੁਲਾਈ ਦੇ ਵਿੱਚ ਉੱਦਾਂ ਹੀ ਕੱਟ ਦਾਣਾ ਅਤੇ ਮੋਤੀ ਹੈ ਜਿਹੜਾ ਉਹ ਲਾ ਲਾਂਗੇ ਆਪਾਂ। ਇਹ ਦੇਖੋ ਇੱਦਾਂ ਸ਼ੇਪ ਦੇਣੀ ਆ, ਜਿਵੇਂ ਜਿਵੇਂ ਆਪਣੀ ਸੀਕੁਐਂਸ ਲੱਗੀ ਆ ਉਵੇਂ ਉਵੇਂ ਕੱਟ ਦਾਣਾ ਅਤੇ ਮੋਤੀ ਲਗਾ ਕੇ ਆਪਾਂ ਕੱਟ ਵਰਕ ਕਰਾਂਗੇ ਦੁਪੱਟੇ 'ਤੇ ਅਤੇ ਨਾਮ ਲਿਖਾਂਗੇ। ਇਹ ਦੇਖੋ ਆਪਣਾ ਡਿਜ਼ਾਈਨ ਬਣ ਗਿਆ ਅਤੇ ਤੁਸੀਂ ਵੀ ਇਹਨੂੰ ਬਣਾ ਸਕਦੇ ਹੋ, ਸੌਖਾ ਹੀ ਹੈਗਾ ਕੰਮ, ਇੰਨਾ ਔਖਾ ਨਹੀਂ ਹੈਗਾ। ਅਤੇ ਇਹਦੀਆਂ ਪੱਤੀਆਂ, ਇਹਦਾ ਨੈਕ ਹੈਗਾ। ਜਦੋਂ ਇਹ ਆਪਾਂ ਲਾਵਾਂਗੇ ਸੂਟ ਅੱਡੇ ਤੋਂ, ਕਹਿੰਦੇ ਸੀ ਤੁਸੀਂ ਟਾਈਟ ਜਿਹਾ ਕਿਵੇਂ ਕਰ ਲਿਆ? ਬਸ ਉਹ ਇੱਦਾਂ ਹੁੰਦਾ ਜੀ, ਇਹਨੂੰ ਫੱਟੀ ਨੂੰ ਘੁਮਾ ਘੁਮਾ ਕੇ ਕੱਪੜੇ ਨੂੰ ਆਪਾਂ ਫੋਲਡ ਕਰ ਸਕਦੇ ਹੁੰਦੇ ਹਾਂ। ਮੈਂ ਫੋਲਡ ਹੀ ਕੀਤਾ ਹੋਇਆ, ਚੌੜਾ ਵੀ ਕਰ ਸਕਦੇ ਜਿੰਨਾ ਹੈਗਾ ਇਹ। ਮੈਂ Veerpal Kaur Sekhon Jaito. ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। Thank you.